Navjot Kaur Sidhu ਦੇ ਉਸ ਬਿਆਨ ਤੋਂ ਜਿਸ ਨੂੰ ਲੈ ਕੇ ਬੀਤੇ ਦਿਨ ਸਵਾਲਾਂ ਦੀ ਝੜੀ ਲੱਗ ਗਈ ਔਰ ਮਾਮਲਾ ਬੇਹੱਦ ਭਖਿਆ, ਜਿਸ ਤੋਂ ਬਾਅਦ ਹੁਣ ਬਿਆਨ ਆਉਂਦਾ ਹੈ ਨਵਜੋਤ ਕੌਰ ਸਿੱਧੂ ਦਾ ਔਰ ਉਸ ਤੇ ਉਹਨਾਂ ਨੇ ਕਿਹਾ ਹੈ ਕਿ ਕਦੇ ਪਾਰਟੀ ਨੇ ਸਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ। ਵਿਵਾਦ ਵਧਣ ਤੋਂ ਬਾਅਦ ਦੱਸੇ ਕਿ 500 ਕਰੋੜ ਵਾਲੇ ਬਿਆਨ ਤੇ ਨਵਜੋਤ ਕੌਰ ਸਿੱਧੂ ਦੀ ਸਫਾਈ ਆਈ ਹੈ। ਉਹਨਾਂ ਨੇ ਕਿਹਾ ਕਿ Congress ਨੇ ਕਦੇ ਸਾਡੇ ਤੋਂ ਕੋਈ ਪੈਸਾ ਨਹੀਂ ਮੰਗਿਆ ਔਰ ਮੇਰੀ ਟਿੱਪਣੀ ਨੂੰ ਘੁਮਾ ਫਿਰਾ ਕੇ ਪੇਸ਼ ਕੀਤਾ ਗਿਆ। ਸ਼ੁਰੂਆਤ ਚੋਂ ਲਿਖਦੇ ਨੇ, "I am shocked", ਕਿ ਮੈਂ ਹੈਰਾਨ ਹਾਂ ਕਿ ਮੇਰੀ ਟਿੱਪਣੀ ਨੂੰ ਇਸ ਤਰੀਕੇ ਘੁਮਾ ਫਿਰਾ ਕੇ ਦਿਖਾਇਆ ਗਿਆ ਹੈ। ਮੈਡਮ ਨਵਜੋਤ ਕੌਰ ਨੇ ਕਿਹਾ ਸੀ ਕਿ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਦੂਜੀਆਂ ਪਾਰਟੀਆਂ ਦੇ ਵੱਲੋਂ ਸੀਐਮ ਚਿਹਰਾ ਬਣਾਉਣ ਤੇ ਸਵਾਲ ਹੋਇਆ ਸੀ, ਜਿਸ ਦੇ ਜਵਾਬ ਦੇ ਵਿੱਚ ਉਹਨਾਂ ਕਿਹਾ ਸੀ ਕਿ ਉਹਨਾਂ ਦੇ ਕੋਲ 500 ਕਰੋੜ ਰੁਪਏ ਦੇਣ ਲਈ ਪੈਸੇ ਨਹੀਂ ਹਨ। ਨਵਜੋਤ ਕੌਰ ਸਿੱਧੂ ਨੇ ਕਿਹਾ ਸੀ ਕਿ ਸੀਐਮ ਉਹੀ ਬਣਦਾ ਹੈ ਜੋ 500 ਕਰੋੜ ਦਾ ਟੈਚੀ ਦਿੰਦਾ ਹੈ। ਸਾਡੇ ਕੋਲ ਪੈਸੇ ਦੇਣ ਨੂੰ ਨਹੀਂ ਹਨ, ਪਰ ਅਸੀਂ ਰਿਜ਼ਲਟ ਦੇ ਸਕਦੇ ਹਾਂ। ਤਾਂ ਉਹਨਾਂ ਨੇ ਹੁਣ ਕਲੈਰੀਫਾਈ ਕੀਤਾ ਜਾਂ ਕਹਿ ਲਈਏ ਕਿ ਆਪਣੇ ਬਿਆਨ ਜੋ ਉਹਨਾਂ ਨੇ ਦਿੱਤਾ ਉਸ ਨੂੰ ਲੈ ਕੇ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੇ ਹਾਲਾਂਕਿ ਉਸੇ ਬਿਆਨ ਦੇ ਵਿੱਚ ਜਦੋਂ ਪੁੱਛਿਆ ਗਿਆ ਕਿ ਪੈਸੇ ਤੁਸੀਂ ਦਿੱਤੇ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਅੱਜ ਤੱਕ ਕਿਸੇ ਪਾਰਟੀ ਨੂੰ ਕੋਈ ਪੈਸੇ ਨਹੀਂ ਦਿੱਤੇ। ਜਿਹੜੀ ਗੱਲ ਹੁਣ ਨਵਜੋਤ ਕੌਰ ਸਿੱਧੂ ਆਪਣੇ ਕਲੈਰੀਫਿਕੇਸ਼ਨ ਦੇ ਵਿੱਚ ਕਹਿ ਰਹੇ ਨੇ, ਤਾਂ ਜ਼ਿਕਰਯੋਗ ਹੈ ਕਿ ਉਹ ਆਪਣੇ ਬਿਆਨ ਦੇ ਵਿੱਚ ਵੀ ਉਹੀ ਬੋਲਦੇ ਹੋਏ ਉਸ ਸਮੇਂ ਨਜ਼ਰ ਆਏ ਸੀ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਪੈਸੇ ਦਿੱਤੇ, ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਕਦੇ ਕਿਸੇ ਪਾਰਟੀ ਨੂੰ ਕੋਈ ਪੈਸੇ ਨਹੀਂ ਦਿੱਤੇ। ਪਰ ਉਹਨਾਂ ਨੇ ਨਾਲ ਹੀ ਕਹਿ ਦਿੱਤਾ ਕਿ ਜੋ 500 ਕਰੋੜ ਦਾ ਅਟੈਚੀ ਦਿੰਦਾ ਹੈ ਉਹੀ ਸੀਐਮ ਜਾਂ ਸੀਐਮ ਫੇਸ ਬਣਦਾ ਹੈ। ਤਾਂ ਹੁਣ ਜਿਸ ਤਰੀਕੇ ਕਿਰਕਰੀ ਹੋਈ, ਜਿਸ ਤਰੀਕੇ ਸਵਾਲ ਉੱਠੇ, ਜਿਸ ਤਰੀਕੇ ਉਸ ਬਿਆਨ ਨੂੰ ਲੈ ਕੇ Congress ਨੂੰ ਘੇਰਿਆ ਗਿਆ, ਰਾਹੁਲ ਗਾਂਧੀ ਨੂੰ ਘੇਰਿਆ ਗਿਆ, ਉਹਨਾਂ ਨੇ ਕਿਹਾ ਕਿ ਇਹ ਦੱਸ ਦਿੱਤਾ ਜਾਵੇ, ਬਾਕੀ ਪਾਰਟੀਆਂ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਕਿੰਨੇ ਪੈਸੇ ਕਿਹੜੇ ਅਹੁਦੇ ਲਈ ਦੇਣੇ ਪੈਂਦੇ ਨੇ, ਜੇਕਰ ਤੁਸੀਂ ਡਿਪਟੀ ਸੀਐਮ ਦਾ ਅਹੁਦਾ ਲੈਣਾ ਹੈ ਤਾਂ ਕਿੰਨੇ ਪੈਸੇ ਦੇਣੇ ਪੈਂਦੇ ਨੇ, ਜੇਕਰ ਸੀਐਮ ਦਾ ਅਹੁਦਾ ਲੈਣਾ ਹੈ ਤਾਂ ਕਿੰਨੇ ਪੈਸੇ, ਔਰ ਮੰਤਰੀਆਂ ਦੇ ਕੀ ਅਹੁਦਿਆਂ ਦੇ ਰੇਟ ਨੇ, ਉਹ ਵੀ ਦੱਸ ਦਿੱਤਾ ਜਾਏ ਕਿ ਕਿੰਨੇ ਪੈਸੇ ਦੇਣੇ ਪੈਂਦੇ ਨੇ। ਤਾਂ ਇਹ ਸਾਰੇ ਸਵਾਲ ਕੀਤੇ ਗਏ ਔਰ ਨਾਲ ਹੀ BJP ਨੇ ਵੀ ਘੇਰਿਆ ਕਿ ਭ੍ਰਿਸ਼ਟਾਚਾਰ ਦਾ ਜਿਹੜਾ ਮਾਡਲ ਹੈ Congress ਦਾ, ਰਾਹੁਲ ਗਾਂਧੀ ਦਾ, ਉਹ ਸਾਫ਼ ਹੁੰਦਾ ਹੈ। ਤਾਂ ਹੁਣ ਇਹ ਉਹਨਾਂ ਨੇ ਕਲੈਰੀਫਿਕੇਸ਼ਨ ਦਿੱਤੀ ਹੈ।
ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਇੱਕ ਸਿੱਧੀ ਸਾਦੀ ਟਿੱਪਣੀ ਨੂੰ ਇੰਨਾ ਘੁਮਾ ਫਿਰਾ ਕੇ ਪੇਸ਼ ਕੀਤਾ ਗਿਆ। ਸਾਡੀ Congress ਪਾਰਟੀ ਨੇ ਸਾਡੇ ਕੋਲੋਂ ਕਦੇ ਕੁਝ ਨਹੀਂ ਮੰਗਿਆ। ਜਦੋਂ ਮੇਰੇ ਕੋਲ ਕਿਸੇ ਹੋਰ ਪਾਰਟੀ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਸੀਐਮ ਉਮੀਦਵਾਰ ਬਣਨ ਬਾਰੇ ਪੁੱਛਿਆ ਗਿਆ, ਤਦ ਮੈਂ ਕਿਹਾ ਕਿ ਸਾਡੇ ਕੋਲ ਸੀਐਮ ਅਹੁਦੇ ਲਈ ਪੈਸੇ ਨਹੀਂ ਹਨ। ਧਿਆਨ ਨਾਲ ਸੁਣੋ।
मतलब मैं खुल के बोलती हूँ, वो Congress के साथ अटैच्ड हैं बहुत ज़्यादा, उनको उनके साथ प्रियंका जी के साथ अटैचमेंट है, पर मुझे इतनी इनफाइटिंग में लग नहीं रहा कि कहीं भी navjot sidhu को ये प्रमोट होने देंगे, क्योंकि 5-5 सीएम्स ऑलरेडी बने हुए हैं और वो हराने पे लगे हुए हैं Congress को। अगर ऊपर उनको समझ आ जाए तो बात दूसरी है, कोई भी पार्टी उनको ये ताकत दे दे कि वो पंजाब को सुधार सकें, और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको, पंजाब को हम गोल्डन स्टेट बना देंगे, बस हमारा तो यही वो है।
अगर BJP जिम्मेवारी देती है तो क्या नवजोत सिंह सिद्धू वापसी करेंगे BJP में?
तब ये मैं उनकी तरफ से नहीं बता सकती। मैं उनकी
आप ये कह रहे हैं कि Congress अगर CM face Navjot Sidhu का ऐलान करे या आगे लाए तब आ सकते हैं?
तब वो आएंगे, तब वो आ जाएंगे, पर अदरवाइज वो अच्छा पैसा कमा रहे हैं और खुश हैं,
तब आ जाएंगे।
मैम, आपने एक पैसे की
because बहुत फ्रस्ट्रेशन की लाइफ है। हाँ,
आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी आगे आने के लिए?
नहीं, हमसे किसी ने नहीं की, पर सीएम वही बनता है जो 500 करोड़ का टैची देता है।
ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਰਾਜੀਵ, Navjot Kaur Sidhu, ਨਵਜੋਤ ਸਿੰਘ ਸਿੱਧੂ, ਅਸੀਂ ਪਿਛਲੇ ਸਮਿਆਂ ਦਾ ਜ਼ਿਕਰ ਕਰੀਏ, ਲਗਾਤਾਰ ਚਰਚਾ 'ਚ ਸਮੇਂ-ਸਮੇਂ ਤੇ ਰਹਿੰਦੇ ਨੇ, ਪਰ ਇਸ ਵਾਰ ਜੋ ਬਿਆਨ Navjot Kaur Sidhu ਨੇ ਦਿੱਤਾ ਤਾਂ ਉਸ ਤੋਂ ਬਾਅਦ ਉਹ ਘਿਰੇ ਔਰ ਹੁਣ ਉਹਨਾਂ ਨੇ ਕਲੈਰੀਫਿਕੇਸ਼ਨ ਦਿੱਤੀ ਹੈ।
ਦੇਖੋ, ਜਿੱਥੋਂ ਤੱਕ Navjot Kaur Sidhu ਨੂੰ ਜਾਣਨ ਦੀ ਜੇਕਰ ਮੈਂ ਗੱਲ ਕਰਾਂ ਤਾਂ ਮੈਂ ਬਹੁਤ ਜੋ ਹੈ ਪੱਤਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਵਿਚਰਦਾ ਰਿਹਾ। ਤਾਂ Navjot Kaur Sidhu ਦੀ ਇੱਕ ਆਦਤ ਹੈ ਕਿ ਜਾਂ ਤਾਂ ਉਹ ਬੋਲਦੇ ਨਹੀਂ ਹੈ, ਤਾਂ ਜੇਕਰ ਉਹ ਬੋਲਦੇ ਨੇ ਤਾਂ ਉਹ ਹਰ ਇੱਕ ਸਵਾਲ ਦਾ ਜਵਾਬ ਦਿੰਦੇ ਨੇ। ਤਾਂ ਇਹੀ ਹੁਣ Navjot Kaur Sidhu ਵੱਲੋਂ ਜੋ ਹੈ ਕਿਹਾ ਗਿਆ ਕਿ ਮੇਰੇ ਕੋਲੋਂ ਜਿਹੜੇ ਸਵਾਲ ਪੁੱਛੇ ਗਏ ਸੀ ਮੈਂ ਉਸ ਦਾ ਜਵਾਬ ਦਿੱਤਾ, ਔਰ ਉਸ ਨੂੰ ਬਾਅਦ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੇ ਜੋ ਹੈ ਜਿਸ ਤਰੀਕੇ ਦੇ ਨਾਲ ਉੱਤੇ ਜਿਹੜੀ ਪ੍ਰਤੀਕਿਰਿਆ ਆਈ, ਹਾਲਾਂਕਿ ਯੂ ਟਰਨ ਉਹਨਾਂ ਨੇ ਜ਼ਰੂਰ ਲਿਆ ਕਿ ਇੱਕ ਜਿਹੜੀ ਫੇਸਬੁੱਕ ਪੋਸਟ ਪਾ ਕੇ ਉਹਨਾਂ ਨੇ ਕਿਹਾ ਕਿ ਮੇਰੇ ਬਿਆਨ ਨੂੰ ਜੋ ਹੈ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਤਾਂ Navjot Kaur Sidhu ਔਰ ਨਵਜੋਤ ਸਿੰਘ ਸਿੱਧੂ ਇਹ ਆਪਣੀ ਬੇਬਾਕੀ ਦੇ ਲਈ ਤਾਂ ਜਾਣੇ ਜਾਂਦੇ ਨੇ, ਪਰ ਕਿਉਂਕਿ ਜਦੋਂ ਹਰ ਇੱਕ ਸਵਾਲ ਦਾ ਜਵਾਬ ਆਗੂ ਦੇਣ ਤਾਂ ਕਈ ਵਾਰ ਉਸ ਦੇ ਵਿੱਚ ਅਸੀਂ ਕਹਿ ਸਕਦੇ ਕਿ ਉਸ ਵੇਲੇ ਦੀ ਜਿਹੜੀ ਸਥਿਤੀ ਹੁੰਦੀ ਹੈ, ਬਹੁਤ ਸਾਰੇ ਪੱਤਰਕਾਰ ਹੁੰਦੇ ਨੇ, ਹਰ ਇੱਕ ਸਵਾਲ ਜੋ ਹੈ ਲਗਾਤਾਰ ਪੁੱਛਿਆ ਜਾਂਦਾ ਹੈ, ਹਰ ਕੋਈ ਆਪਣਾ ਆਪਣਾ ਸਵਾਲ ਪੁੱਛਣਾ ਚਾਹੁੰਦਾ ਹੈ ਔਰ ਉਸ ਦਾ ਜਵਾਬ ਵੀ ਅਗਲੇ ਲੀਡਰ ਤੋਂ ਚਾਹੁੰਦਾ ਹੈ। ਪਰ ਬਹੁਤ ਸਾਰੇ ਜਿਹੜੇ ਲੀਡਰ ਨੇ ਕਈ ਵਾਰ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਨੇ। ਉਸ ਵੇਲੇ ਇਹ ਵੀ ਸੁਰਖੀਆਂ ਬਣਦੀਆਂ ਨੇ ਕਿ ਇਸ ਆਗੂ ਨੇ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ। ਤਾਂ Navjot Kaur Sidhu ਅਕਸਰ ਆਪਣੇ ਜਿਹੜੇ ਸਵਾਲਾਂ ਦੇ ਜਵਾਬ ਨੇ ਉਹਨਾਂ ਨੂੰ ਲੈ ਕੇ ਪਹਿਲਾਂ ਵੀ ਘਿਰਦੇ ਰਹੇ ਨੇ, ਔਰ ਇਸ ਵਾਰ ਇੱਕ ਬਹੁਤ ਵੱਡਾ ਬਿਆਨ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਜਦੋਂ ਮੁੱਖ ਮੰਤਰੀ ਬਣਨ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇੱਕ ਪਾਸੇ ਤਾਂ ਉਹ ਕਹਿ ਰਹੇ ਕਿ ਨਹੀਂ ਬਹੁਤ ਕਮਾਈ ਕਰ ਰਹੇ ਨੇ ਨਵਜੋਤ ਸਿੰਘ ਸਿੱਧੂ, ਬਹੁਤ ਪੈਸਾ ਕਮਾ ਰਹੇ ਨੇ, ਦੂਸਰੇ ਪਾਸੇ ਉਹਨਾਂ ਨੇ ਜਦੋਂ ਇਹ ਗੱਲ ਕਹੀ ਕਿ ਸਾਡੇ ਕੋਲ 500 ਕਰੋੜ ਰੁਪਈਆ ਦੇਣ ਦੇ ਲਈ ਨਹੀਂ ਹੈ, ਤਾਂ ਲਾਜ਼ਮੀ ਤੌਰ ਤੇ ਉਹ ਸਵਾਲ ਖੜਾ ਹੁੰਦਾ, ਕਿਉਂਕਿ ਇੱਕ ਪਾਸੇ ਤਾਂ ਉਹ ਕਹਿ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ Congress ਦਾ ਹਿੱਸਾ ਨੇ, Congress ਪਾਰਟੀ ਦੇ ਵਿੱਚ ਉਹਨਾਂ ਦਾ ਬਹੁਤ ਵਧੀਆ ਇੱਕ ਰੁਤਬਾ ਹੈ, ਦੂਜੇ ਪਾਸੇ ਇਹ ਵੀ ਉਹਨਾਂ ਨੇ ਕਿਹਾ ਕਿ ਕੁਝ ਪਾਰਟੀਆਂ ਵੱਲੋਂ ਪਹਿਲਾਂ ਜਿਹੜੀ ਆਫਰ ਹੈ ਉਹ ਦਿੱਤੀ ਗਈ ਸੀ।
ਜੀ ਜੀ ਹੂੰ ਹੂੰ
ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਬਿਆਨ ਨੂੰ ਲੈ ਕੇ Navjot Kaur Sidhu ਕੱਲ ਪੂਰਾ ਦਿਨ ਚਰਚਾ ਦੇ ਵਿੱਚ ਰਹੇ, ਸਾਰੀਆਂ ਸਿਆਸੀ ਪਾਰਟੀਆਂ ਦੇ ਨਿਸ਼ਾਨੇ ਤੇ ਰਹੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇਹ ਇੱਕ ਜਿਹੜਾ ਟਵੀਟ ਜਾਂ ਪੋਸਟ ਕਰਕੇ ਮਾਫੀ ਮੰਗਣੀ ਪਈ ਜਾਂ ਇਸ ਦੇ ਉੱਤੇ ਆਪਣਾ ਜਿਹੜਾ ਸਪਸ਼ਟੀਕਰਨ ਜਾਂ ਸਫਾਈ ਜਿਹੜੀ ਆ ਉਹ ਦੇਣੀ ਪਈ।
ਹੂੰ ਜੀ
ਜੀ ਗੁਰਜੋਤ।
ਜੀ, ਠੀਕ ਹੈ, ਬਿਲਕੁਲ। ਸ਼ੁਕਰੀਆ ਰਾਜੀਵ, ਤਮਾਮ ਗੱਲਬਾਤ ਲਈ ਧੰਨਵਾਦ ਹੈ। ਤਾਂ ਵਾਕਈ ਹੀ ਚਰਚਾ ਦੇ ਵਿੱਚ ਆਏ Navjot Kaur Sidhu, ਜਿਸ ਤੋਂ ਬਾਅਦ ਇੱਕ ਕਿਸਮ ਦਾ ਉਹਨਾਂ ਨੇ ਹੁਣ ਯੂ ਟਰਨ ਲਿਆ ਹੈ।
ਮੈਂ ਇਸ ਗੱਲ ਤੋਂ ਹੈਰਾਨ ਹਾਂ ਕਿ ਇੱਕ ਸਿੱਧੀ ਸਾਦੀ ਟਿੱਪਣੀ ਨੂੰ ਇੰਨਾ ਘੁਮਾ ਫਿਰਾ ਕੇ ਪੇਸ਼ ਕੀਤਾ ਗਿਆ। ਸਾਡੀ Congress ਪਾਰਟੀ ਨੇ ਸਾਡੇ ਕੋਲੋਂ ਕਦੇ ਕੁਝ ਨਹੀਂ ਮੰਗਿਆ। ਜਦੋਂ ਮੇਰੇ ਕੋਲ ਕਿਸੇ ਹੋਰ ਪਾਰਟੀ ਵੱਲੋਂ ਨਵਜੋਤ ਸਿੰਘ ਸਿੱਧੂ ਦੇ ਸੀਐਮ ਉਮੀਦਵਾਰ ਬਣਨ ਬਾਰੇ ਪੁੱਛਿਆ ਗਿਆ, ਤਦ ਮੈਂ ਕਿਹਾ ਕਿ ਸਾਡੇ ਕੋਲ ਸੀਐਮ ਅਹੁਦੇ ਲਈ ਪੈਸੇ ਨਹੀਂ ਹਨ। ਧਿਆਨ ਨਾਲ ਸੁਣੋ।
ਤਾਂ ਬੇਸ਼ੱਕ ਇਹ ਸਪਸ਼ਟੀਕਰਨ ਦਿੱਤਾ ਗਿਆ, ਪਰ ਉਧਰ ਸੀਐਮ ਫੇਸ ਦੀ ਡਿਮਾਂਡ ਵਾਲੇ ਬਿਆਨ ਤੇ ਸਿੱਧੂ ਪਰਿਵਾਰ ਤੇ ਕਾਂਗਰਸੀ ਔਖੇ ਨੇ। ਜੀ ਹਾਂ, ਐਮਪੀ ਡਾਕਟਰ ਧਰਮਵੀਰ ਗਾਂਧੀ ਨੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਜਿਸ ਨੇ ਸਾਲਾਂ ਤੋਂ ਪਾਰਟੀ ਜਿਹੜੀ ਹੈ ਉਸ ਦੀ ਸਾਰ ਨਹੀਂ ਲਈ ਹੈ ਪਾਰਟੀ ਦੀ, ਤਾਂ ਫਿਰ ਉਸ ਨੂੰ ਕਿਵੇਂ ਸੀਐਮ ਫੇਸ ਐਲਾਨਿਆ ਜਾ ਸਕਦਾ ਹੈ? ਤਾਂ ਧਰਮਵੀਰ ਗਾਂਧੀ ਦੇ ਵੱਲੋਂ ਇਹ ਕਿਹਾ ਗਿਆ ਹੈ, ਉਹਨਾਂ ਨੇ ਕਿਹਾ ਹੈ ਕਿ ਜਦੋਂ ਇੰਨੇ ਸਾਲਾਂ ਤੋਂ ਪਾਰਟੀ ਦੀ ਸਾਰ ਨਹੀਂ ਲਈ ਗਈ, ਯਾਨੀ ਕਿ ਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਬਹੁਤ ਐਕਟਿਵ ਜਾਂ ਫਿਰ ਐਕਟਿਵ ਹੀ ਨਜ਼ਰ ਨਹੀਂ ਆਏ, ਵੱਖੋ-ਵੱਖ ਸਟੇਜਾਂ ਤੇ ਉਹਨਾਂ ਨੂੰ ਨਹੀਂ ਵੇਖਿਆ ਗਿਆ, ਕੰਮ ਨਹੀਂ ਕੀਤਾ ਪਾਰਟੀ ਦੇ ਲਈ, ਤਾਂ ਫਿਰ ਕਿਵੇਂ ਉਹਨਾਂ ਨੂੰ ਸੀਐਮ ਫੇਸ ਐਲਾਨਿਆ ਜਾ ਸਕਦਾ ਹੈ? ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਇਹ ਸਵਾਲ ਜਿਹੜਾ ਹੈ ਉਹ ਕੀਤਾ ਗਿਆ ਹੈ। ਤਾਂ ਸਿੱਧੇ ਤੌਰ ਤੇ ਨਾਰਾਜ਼ਗੀ ਕਿਸਮ ਦੀ ਉਸ ਬਿਆਨ ਨੂੰ ਲੈ ਕੇ ਜਿਹੜੀ ਆ ਵੇਖੀ ਗਈ ਹੈ ਜਾਂ ਫਿਰ ਰਿਐਕਸ਼ਨ ਅਸੀਂ ਕਹਿ ਸਕਦੇ ਹਾਂ, ਜਿਹੜੇ Congress ਦੇ ਵੱਡੇ ਆਗੂ ਨੇ ਔਰ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਤਾਂ ਉਹਨਾਂ ਦੇ ਵੱਲੋਂ, ਧਰਮਵੀਰ ਗਾਂਧੀ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਉਹਨਾਂ ਨੇ ਨਿਸ਼ਾਨਾ ਸਾਧਿਆ ਹੈ। ਤਾਂ ਜਦੋਂ ਇੱਕ ਬਿਆਨ ਆਇਆ ਹੈ ਤਾਂ ਉਸ ਤੇ ਰਿਐਕਸ਼ਨ ਆਉਣੇ ਵੀ ਸੰਭਾਵੀ ਨੇ। ਹਾਲਾਂਕਿ ਜਦੋਂ ਅਸੀਂ News18 Punjab ਨੇ ਗੱਲਬਾਤ ਕੀਤੀ ਵੱਖੋ-ਵੱਖ ਕਾਂਗਰਸੀ ਆਗੂਆਂ ਦੇ ਨਾਲ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਉਹਨਾਂ ਦਾ ਆਪਣਾ ਠੀਕ ਹੈ, ਹਰ ਇੱਕ ਪਾਰਟੀ ਦੇ ਵਿੱਚ ਜਿਹੜਾ ਹੈ ਅਜਿਹਾ ਕਲਚਰ ਨਹੀਂ ਹੈ। ਇਹ Congress ਦੇ ਆਗੂ ਕਹਿੰਦੇ ਹੋਏ ਸਾਨੂੰ ਨਜ਼ਰ ਆਏ ਸਨ। ਸੁਖਿੰਦਰ ਕੋਟਲੀ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਦੋਂ ਰਾਜਕੁਮਾਰ ਵੇਰਕਾ ਦੇ ਨਾਲ ਵੀ ਗੱਲਬਾਤ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਇਹ Congress ਦੇ ਵਿੱਚ ਹੀ ਹੈ, ਜਦੋਂ ਕੋਈ ਵੀ ਜਿਹੜਾ ਆਗੂ ਹੈ ਉਹ ਆਪਣੀ ਗੱਲ ਖੁੱਲ੍ਹ ਕੇ ਸਭ ਦੇ ਸਾਹਮਣੇ ਜਨਤਕ ਤੌਰ ਤੇ ਰੱਖ ਸਕਦਾ ਹੈ, ਬਾਕੀ ਪਾਰਟੀਆਂ ਇਹ ਅਲਾਉ ਨਹੀਂ ਕਰਦੀਆਂ ਔਰ ਇਹ ਬਹੁਤ ਚੰਗੀ ਗੱਲ ਹੈ Congress ਦੀ। ਤਾਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਡਾਕਟਰ ਧਰਮਵੀਰ ਗਾਂਧੀ, ਵੱਡੇ ਆਗੂ ਵੀ ਨੇ, ਸਾਂਸਦ ਵੀ ਨੇ Congress ਤੋਂ। ਗਾਂਧੀ ਸਾਹਿਬ, ਸਵਾਗਤ ਹੈ News18 Punjab ਤੇ।
ਹਾਂਜੀ, ਬਹੁਤ ਧੰਨਵਾਦ ਜੀ।
ਜੀ, ਕੱਲ ਇੱਕ ਬਿਆਨ ਦਿੱਤਾ ਬੀਤੇ ਤੋਂ ਬੀਤੇ ਦਿਨ ਨਵਜੋਤ ਕੌਰ ਸਿੱਧੂ ਨੇ, ਉਹਨਾਂ ਨੇ ਕਿਹਾ ਸੀਐਮ ਫੇਸ ਜੇਕਰ ਸਿੱਧੂ ਨੂੰ ਐਲਾਨਿਆ ਜਾਏਗਾ ਤਾਂ ਹੀ ਉਹ ਆਉਣਗੇ, ਨਹੀਂ ਤਾਂ ਬਹੁਤ ਵਧੀਆ ਪੈਸਾ ਕਮਾ ਰਹੇ ਨੇ, ਬਹੁਤ ਫਰਸਟ੍ਰੇਸ਼ਨ ਦੀ ਜਿਹੜੀ ਸਿਆਸਤ ਹੈ ਜਾਂ ਕਹਿ ਲਈਏ ਪੋਲੀਟੀਕਲ ਲਾਈਫ ਹੈ, ਉਹਨਾਂ ਨੇ ਇਹ ਵੀ ਜ਼ਿਕਰ ਕੀਤਾ। ਕੀ ਕਹਿਣਾ ਚਾਹੋਗੇ?
ਦੇਖੋ, ਸਿਆਸਤ ਵਿੱਚ ਨਾ ਕੋਈ ਗੱਲ ਵੀ ਹੁੰਦੀ ਬੜੀ ਠੋਸ ਹੁੰਦੀ ਹੈ। ਇਸ ਤਰ੍ਹਾਂ ਮਤਲਬ ਓਪਰੇ ਜਿਹੀ ਗੱਲ ਨਾਲ ਕੋਈ ਜਾਂ ਮਤਲਬ ਇਸ ਤਰੀਕੇ ਨਾਲ ਗੱਲ ਨਹੀਂ ਹੁੰਦੀ ਹੈਗੀ ਹੈ। ਜੇ ਕੋਈ ਗੰਭੀਰ ਕੋਈ ਵਾਰਤਾਲਾਪ ਚੱਲ ਰਿਹਾ ਹੈਗਾ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਚੱਲ ਰਿਹਾ, ਨਹੀਂ ਚੱਲ ਰਿਹਾ ਹੈਗਾ ਹੈ।
ਹੂੰ
ਜਾਂ ਮਤਲਬ ਪਾਰਟੀਆਂ ਵੀ ਇਸ ਤਰ੍ਹਾਂ ਫੈਸਲਾ ਨਹੀਂ ਕਰਦੀਆਂ ਕਿ ਅਚਾਨਕ ਕਿਸੇ ਨੂੰ ਮਤਲਬ ਚਿਹਰਾ ਡਿਕਲੇਅਰ ਕੀਤਾ। ਔਰ Congress ਤਾਂ ਕੀ ਕਹਿ ਰਹੀ ਹੈ ਕਿ ਅਸੀਂ ਕੋਈ ਚਿਹਰਾ ਡਿਕਲੇਅਰ ਕਰ ਦਿੰਦੇ ਹਾਂ, ਅਸੀਂ ਇਲੈਕਸ਼ਨ ਤੋਂ ਬਾਅਦ ਚਿਹਰਾ ਡਿਕਲੇਅਰ ਕਰਾਂਗੇ। ਸੋ ਹਰ ਪਾਰਟੀ ਦੀ ਆਪਣੀ ਨੀਤੀ ਹੈ, ਤੁਸੀਂ ਕਿਸੇ ਨੂੰ ਕੰਪੈਲ ਨਹੀਂ ਕਰ ਸਕਦੇ ਕਿ ਤੁਸੀਂ ਪਹਿਲਾਂ ਮੈਨੂੰ ਚਿਹਰਾ ਐਲਾਨੋ। ਕੋਈ ਬੰਦਾ ਵੀ, ਸਿੱਧੂ ਸਾਹਿਬ ਇਮਾਨਦਾਰ ਨੇ, ਉਹਨਾਂ ਦਾ ਇੱਕ ਚੰਗਾ ਟਰੈਕ ਰਿਕਾਰਡ ਹੈ, ਉਹਨਾਂ ਕੋਲ ਪੰਜਾਬ ਬਾਰੇ ਇੱਕ ਨਕਸ਼ਾ ਵੀ ਹੈਗਾ।
ਜੀ
ਇਹ ਗੱਲਾਂ ਪੋਜ਼ਿਟਿਵ ਹੋਣ ਦੇ ਬਾਵਜੂਦ ਤਰੀਕਾ ਗਲਤ ਹੈ ਕਿ ਮੈਨੂੰ ਪਹਿਲਾਂ ਚਿਹਰਾ ਐਲਾਨੋ ਤੇ ਫਿਰ ਮੈਂ ਪਾਰਟੀ ਸ਼ਾਮਲ ਹੋਊਗਾ।
ਹੂੰ
ਇਹ ਇਸ ਤਰ੍ਹਾਂ ਜਮਹੂਰੀਅਤ ਚੱਲਦਾ ਨਹੀਂ, ਨਾ ਇਹ ਪਾਰਟੀਆਂ ਦਾ ਇਹ ਇੱਕ ਰੀਤ ਹੈ, ਨਾ ਇੱਦਾਂ ਦੀ ਰਵਾਇਤ ਹੈ ਕੋਈ।
ਹੂੰ ਤੁਹਾਨੂੰ ਇਹ ਵੀ ਲੱਗਦਾ ਗਾਂਧੀ ਸਾਹਿਬ ਕਿ ਜਿਸਨੇ ਸਾਲਾਂ ਤੋਂ ਕੋਈ ਪਾਰਟੀ ਦੀ ਸਾਰ ਨਹੀਂ ਲਈ, ਕੰਮ ਨਹੀਂ ਕੀਤਾ, ਤਾਂ ਫਿਰ ਉਹਨੂੰ ਕਿਵੇਂ ਐਲਾਨ ਦਿੱਤਾ ਜਾਏ CM face?
ਹਾਂ, ਨਹੀਂ ਹੋ ਹੀ ਨਹੀਂ ਸਕਦਾ ਇਹ ਅਚਾਨਕ। ਮਤਲਬ ਤੁਸੀਂ ਬਿਲਕੁਲ ਇੱਕ ਬੜੀ ਸੁਪੀਰੀਅਰ ਪੋਜੀਸ਼ਨ ਤੋਂ ਬੈਠ ਕੇ ਗੱਲ ਕਰੋ ਤੇ ਬਾਕੀ ਸਮਝੋ ਕਿ ਪਾਰਟੀ ਤਾਂ ਕਿ ਮੈਂ ਹੀ ਮਤਲਬ ਇਹ ਹੁਣੇ ਕਰ ਸਕਦਾ, ਇਹ ਤਰੀਕਾ ਨਹੀਂ ਸੀ, ਮੈਨੂੰ ਬਿਲਕੁਲ ਗਲਤ ਤਰੀਕਾ ਲੱਗਦਾ ਹੈ।
ਹੂੰ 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 ਹਾਲਾਂਕਿ ਹਾਂਜੀ
ਇਹ ਕਰਨਾ ਤਾਂ ਗੰਭੀਰ ਤਾਂ ਮੁੱਦਿਆਂ ਦੇ ਉੱਤੇ ਰਾਜਨੀਤੀ ਹੋਵੇ ਕਿ ਦੇਸ਼ ਨੂੰ ਲੋੜ ਹੈਗੀ ਹੈ, ਜਿਹੜਾ ਮਤਲਬ ਬਹੁਤ ਰਾਸ਼ਟਰਵਾਦ, ਬਹੁਤ ਸੰਖਿਅਕਵਾਦੀ ਰਾਜਨੀਤੀ ਹੈਗੀ ਹੈ, ਜਿਹੜਾ ਮੁਲਕ ਦਾ ਧਰੁਵੀਕਰਨ ਹੋ ਰਿਹਾ ਜਾਂ ਕਾਰਪੋਰੇਟ ਲੁੱਟ ਹੋ ਰਹੀ ਹੈ, ਇਹਦੇ ਖਿਲਾਫ Congress ਦੀ ਲੜਾਈ ਮੈਂ ਇਹਦਾ ਹਿੱਸੇਦਾਰ ਬਣਨਾ ਚਾਹੁੰਦਾ ਹੈਗਾ।
ਹੂੰ ਹੂੰ
ਜੋ ਉਹ ਅਜਿਹਾ ਮਿਹਨਤ ਕਰਦੇ ਹੋਏ ਉਹਨਾਂ ਦੀ ਜੋ ਸ਼ਖਸੀਅਤ ਹੈ, ਜੋ ਇਮਾਨਦਾਰੀ ਹੈ, ਉਹਨੂੰ ਸਮਝ ਕੇ Congress ਪਾਰਟੀ ਜੋ ਮਰਜ਼ੀ ਉਹਨਾਂ ਵਾਸਤੇ ਫੈਸਲਾ ਕਰ ਰਹੇ ਪੋਜ਼ਿਟਿਵ ਕਿ ਮੁੱਖ ਮੰਤਰੀ ਚਿਹਰਾ ਜਾਂ ਹੋਰ ਕੁਝ ਵੀ, ਪਰ ਆਪ ਇਸ ਤਰ੍ਹਾਂ ਦੀ ਸ਼ਰਤਾਂ ਲਾ ਕੇ ਆਉਣਾ ਇਹ ਬਿਲਕੁਲ ਗਲਤ ਗੱਲ ਹੈ।
ਹੂੰ ਹੂੰ ਤੁਹਾਡੀ ਕਿੰਨੀ ਕੁ ਵਾਰ ਬਹੁਤ ਵਧੀਆ ਤਰੀਕੇ ਨਾਲ ਜਾਂ ਕਿੰਨੀ ਕੁ ਵਾਰ ਗੱਲਬਾਤ ਹੋਈ ਹੈ ਨਵਜੋਤ ਸਿੰਘ ਸਿੱਧੂ ਦੇ ਨਾਲ, ਇਹ ਅਸੀਂ ਜਾਣਨਾ ਚਾਹੁੰਦੇ ਹਾਂ ਗਾਂਧੀ ਸਾਹਿਬ, ਕਿਉਂਕਿ ਤੁਸੀਂ ਹਾਂ
ਠੀਕ ਗੱਲ ਨਹੀਂ। ਜੀ, ਮੇਰੇ ਬਹੁਤ ਵਧੀਆ ਸੰਬੰਧ ਰਹੇ ਨੇ, ਅਸੀਂ ਬਹੁਤ ਦੋਸਤਾਨਾ ਰੂਪ ਵਿੱਚ ਵਿਚਰੇ ਹੈਗੇ ਹੈ।
ਹੂੰ
ਮੈਂ ਉਹਨਾਂ ਦੀ ਬਹੁਤ ਕਦਰ ਕਰਦਾ, ਇਹਨਾਂ ਦੇ ਸ਼ਖਸੀਅਤ ਦੇ ਪੋਜ਼ਿਟਿਵ ਪੱਖ ਹੈਗੇ ਹੈ, ਪਰ ਆਹ ਪੱਖ ਜਿਹੜਾ ਹੈਗਾ ਨਾ, ਇਹਦੇ ਚੋਂ ਇਕੱਲੀ ਇਹ ਨਹੀਂ ਕਿ ਮਤਲਬ ਇੱਕ ਗੈਰ ਸਿਆਸੀ ਜਿਹੜਾ ਵਤੀਰਾ ਹੈਗਾ, ਬਲਕਿ ਇੱਕ ਨਾ ਅਹੰਕਾਰ ਵੀ ਝਲਕਦਾ ਹੈਗਾ, ਮਤਲਬ ਇੱਕ ਮੈਨੂੰ ਉਹ ਠੀਕ ਨਹੀਂ ਲੱਗਦਾ ਜੀ।
ਹੂੰ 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 ਅੱਛਾ, ਮੇਰਾ ਗਾਂਧੀ ਸਾਹਿਬ ਸਵਾਲ ਪੂਰਾ ਇਹ ਸੀ ਕਿ ਕਿਉਂਕਿ ਉਹ ਮੰਤਰੀ ਵੀ ਰਹੇ ਨੇ, ਪ੍ਰਧਾਨ ਵੀ ਉਹਨਾਂ ਨੂੰ ਪਾਰਟੀ ਨੇ ਬਣਾਇਆ, ਤਾਂ ਅਹੁਦੇ ਤਾਂ ਵੱਖੋ ਵੱਖ ਦਿੱਤੇ ਗਏ ਨੇ ਬੇਸ਼ੱਕ ਉਹ, ਕਿਉਂਕਿ ਅਸੀਂ ਇੱਕ ਪਿਛਲਾ ਰਿਕਾਰਡ ਚੈੱਕ ਕਰ ਲਈ ਪਿਛਲੇ 10 ਸਾਲਾਂ ਦਾ, ਤਾਂ ਬਹੁਤ ਐਕਟਿਵ ਤਾਂ ਨਵਜੋਤ ਸਿੰਘ ਸਿੱਧੂ ਨਜ਼ਰ ਨਹੀਂ ਆਏ।
ਹਾਂਜੀ ਹਾਂਜੀ
ਜਦੋਂ ਉਹਨਾਂ ਨੂੰ ਮੰਤਰਾਲਾ ਵੀ ਦਿੱਤਾ ਗਿਆ ਸੀ ਲੋਕਲ ਬਾਡੀ ਵਿਭਾਗ ਦਾ, ਇਹ ਜਗ ਜ਼ਾਹਿਰ ਹੈ ਕਿ ਕਿਵੇਂ ਉਹਨਾਂ ਤੋਂ ਵਿਭਾਗ ਇੱਕ ਤਰ੍ਹਾਂ ਨਾਲ ਵਾਪਸ ਲਿਆ ਗਿਆ, ਕਿਉਂਕਿ ਬਹੁਤ ਕੰਮ ਉਹਦੇ ਵਿੱਚ ਕੁਝ ਜ਼ਿਆਦਾ ਨਹੀਂ ਸੀ ਹੋਇਆ।
ਹਾਂਜੀ ਹਾਂਜੀ।
ਹੂੰ
ਦੇਖੋ, ਉਹ ਤਾਂ ਹੈਗਾ ਪਾਰਟੀ 'ਚ ਜਿਹੜੀ ਅੰਦਰੂਨੀ ਖਿੱਚੋਤਾਣ ਹੈ ਜਾਂ ਸ਼ਖਸੀਅਤਾਂ ਦੇ ਕਲੈਸ਼ ਹੈਗੇ ਆ, ਉਹ ਤਾਂ ਚੱਲਦੇ ਰਹਿੰਦੇ ਹੈਗੇ ਆ। ਮੈਂ ਉਹ ਤੇ ਬਹੁਤਾ ਕਮੈਂਟ ਨਹੀਂ ਕਰ ਸਕਦਾ, ਕਿਉਂਕਿ ਮੈਂ ਉਸ ਵੇਲੇ Congress ਪਾਰਟੀ ਦਾ ਹਿੱਸਾ ਨਹੀਂ ਸੀਗਾ।
ਹੂੰ ਹੂੰ
ਮੈਂ ਤਾਂ ਇੱਕ ਵਿਸ਼ੇਸ਼ ਹਾਲਤਾਂ ਵਿੱਚ ਜੋ ਦੇਸ਼ ਨੂੰ ਦਰਪੇਸ਼ ਜੋ ਇੱਕ ਬਹੁਤ ਹੀ ਗੰਭੀਰ ਸੰਕਟ ਹੈਗਾ ਸਿਆਸਤ ਨੂੰ ਵੀ ਤੇ ਦੇਸ਼ ਦੇ ਭਵਿੱਖ ਨੂੰ ਵੀ, ਉਸ ਸੰਕਟ ਦੇ ਸਨਮੁਖ ਮੈਂ Congress ਵਿੱਚ ਆਇਆ ਹੈਗਾ ਤੇ ਆਪਣਾ ਇੱਕ ਰੋਲ ਅਦਾ ਕਰਨ ਆਇਆ ਇਤਿਹਾਸ ਦੇ ਇਸ ਬੜੇ ਗੰਭੀਰ ਪੜਾਅ ਤੇ।
ਹੂੰ
ਤੇ ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਜੇ ਉਹਨਾਂ ਨੇ ਦੇਸ਼ ਦੇ ਇਸ ਸੰਕਟ Congress ਦਾ ਸਾਥ ਦੇਣਾ ਹੈਗਾ ਤਾਂ ਇਸ ਤਰ੍ਹਾਂ ਸ਼ਰਤਾਂ ਰੱਖ ਕੇ ਜਾਂ ਇਸ ਤਰ੍ਹਾਂ ਦੀ ਦੂਸ਼ਣਬਾਜ਼ੀ ਕਰਕੇ ਤਾਂ ਬਿਲਕੁਲ ਨਹੀਂ ਦਿੱਤਾ ਜਾ ਸਕਦਾ।
ਅੱਛਾ, ਇੱਕ ਅਖੀਰਲਾ ਸਵਾਲ ਹੈ ਗਾਂਧੀ ਸਾਹਿਬ, ਪੰਜ ਫੇਸ ਜ਼ਿਕਰ ਕੀਤਾ ਨਵਜੋਤ ਕੌਰ ਸਿੱਧੂ ਨੇ ਕਿ ਪੰਜ ਫੇਸ ਨੇ CM face Congress, ਉਹ ਸਾਰੇ ਪਾਰਟੀ ਨੂੰ ਹਰਾਉਣ 'ਚ ਲੱਗੇ ਹੋਏ ਨੇ, ਇਸ ਨੂੰ ਲੈ ਕੇ ਤੁਸੀਂ ਠੀਕ ਸਮਝਦੇ ਹੋ?
ਦੇਖੋ, ਹਰ ਪਾਰਟੀ ਕੁਛ ਨਾ ਕੁਛ ਤਾਂ ਪ੍ਰੋਬਲਮ ਹੋਣੀ ਆ। ਭਾਜਪਾ ਦੀ ਪ੍ਰੋਬਲਮ ਆਪਣੀ ਹੈਗੀ ਆ, ਅਕਾਲੀ ਦੀ ਆਪਣੀ ਪ੍ਰੋਬਲਮ। ਤੁਸੀਂ ਦੇਖਦੇ ਹੋ ਸਾਰੇ ਹਿੰਦੁਸਤਾਨ 'ਚ ਜਿਹੜੀ ਹੈ ਪਾਰਟੀਆਂ ਦੀ ਜਿਹੜੀ ਇੰਟਰਨਲ ਜਿਹੜੀ ਲੜਾਈ ਹੈਗੀ ਹੈ, ਅੰਦਰੂਨੀ ਜਿਹੜੀ ਖਿੱਚੋਤਾਣ ਚੱਲਦੀ ਰਹਿੰਦੀ ਹੈਗੀ ਹੈ, Congress 'ਚ ਵੀ ਹੈਗੀ ਹੈ। ਪਰ ਜਦੋਂ ਮੌਕਾ ਆਊਗਾ ਜਾਂ ਹੁਣ ਆਉਣ ਵਾਲੇ ਸਮੇਂ 'ਚ Congress ਤੁਹਾਨੂੰ ਇਕਜੁੱਟ ਦਿਖਾਈ ਦਊਗੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗਾਂਧੀ ਸਾਹਿਬ, ਗੱਲਬਾਤ ਧੰਨਵਾਦ ਗੱਲਬਾਤ ਕਰਨ ਦੇ ਲਈ। ਤਾਂ ਇੱਕ ਭਰੋਸਾ ਜ਼ਾਹਿਰ ਕੀਤਾ ਹੈ ਡਾਕਟਰ ਗਾਂਧੀ ਨੇ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ Congress ਜਿਹੜੀ ਹੈ ਇਕਜੁੱਟ ਦਿਖਾਈ ਦੇਵੇਗੀ, ਇੱਕ ਵਿਸ਼ਵਾਸ ਹੈ ਉਹਨਾਂ ਨੂੰ, ਇੱਕ ਭਰੋਸਾ ਹੈ। ਹਾਲਾਂਕਿ ਇਸ ਵਾਰ ਯਾਨੀ ਕਿ ਇਸ ਤੋਂ ਇਹ ਸਮਝਿਆ ਜਾ ਸਕਦਾ ਔਰ ਦਿਖ ਵੀ ਰਿਹਾ ਹੈ ਕਿ ਇਸ ਤਰੀਕੇ ਖਿੱਚੋਤਾਨ ਜਿਹੜੀ ਹੈ Congress ਪਾਰਟੀ ਦੇ ਵਿੱਚ ਨਜ਼ਰ ਆਉਂਦੀ ਹੈ, ਸਮੇਂ-ਸਮੇਂ ਤੋਂ ਨਜ਼ਰ ਆਉਂਦੀ।